ਇਹ Deepika Luthra, ਇਹਨੂੰ ਇਹ Last Warning ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਨਹੀਂ ਹੈਗਾ ਵੀ ਇਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ। ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਮਿਲੇ ਹੀ ਮਿਲੇ। ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ, ਕੋਈ ਸਾਡਾ ਵੱਟ ਦਾ ਰੌਲਾ ਨਹੀਂ, ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਲੱਚਰਤਾ ਨਾ ਫੈਲਾਓ ਬਸ, ਸਾਫ਼ ਸੁਥਰਾ ਰਹਿਣ ਦਿਓ। ਬੱਚੇ ਫੋਨ ਚਲਾਉਂਦੇ ਆ, ਬੱਚਿਆਂ ਨੂੰ ਫੋਨ ਦਿੰਨੇ ਆ ਅਸੀਂ। ਤੁਸੀਂ ਵੀ ਫੈਮਲੀਆਂ ਵਾਲੇ ਹੈਗੇ, ਬੱਚਿਆਂ ਨੂੰ ਫੋਨ ਫੜਾ ਦਿਓ ਆਪਦਾ। Instagram, Facebook ਚਲਾਉਣ ਤਾਂ ਸਹੀ, ਕੋਈ ਗੱਲਬਾਤ ਹੈ ਵੀ ਜੋ ਇੱਜ਼ਤਦਾਰੀ ਉਹ ਸਿੱਖ ਲੈਣਗੇ। ਤੁਸੀਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ, ਬੱਚਿਆਂ ਦੇ ਰੇਪ ਹੋਈ ਜਾਂਦੇ ਆ, ਬੱਚੇ ਗਲਤ ਕੰਮਾਂ 'ਚ ਪੈਂਦੇ ਜਾ ਰਹੇ ਆ। ਕੀ ਕਰਾਂਗੇ? ਨਸਲਾਂ ਖਤਮ ਹੋਈ ਜਾਂਦੀਆਂ। ਪਰ ਹੁਣ ਨਹੀਂ, ਬਹੁਤ 5-4 ਸਾਲ ਇਹ ਕੁਛ ਹੀ ਦੇਖਿਆ। ਇਹਨੂੰ ਸਮਝਾਇਆ ਸੀਗਾ ਸਿੰਘਾਂ ਨੇ, ਪਰ ਨਹੀਂ ਸਮਝੀ। ਹੁਣ ਕੀ ਕਰੀਏ? ਕੋਈ ਨਾ, ਰਾਹ ਪੈ ਜਾਣਗੇ ਤੇ ਵਾਹ ਪੈ ਜਾਣਗੇ।
ਬੀਤੇ ਦਿਨੀ Instagram ਤੇ ਮਸ਼ਹੂਰ ਭਾਬੀ ਕਮਲ ਕੌਰ ਉਰਫ ਕੰਚਨ ਕੁਮਾਰੀ ਦਾ ਕਤਲ ਕੀਤਾ ਜਾਂਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜਦ ਇੱਕ ਪੋਸਟ ਪਾਈ ਜਾਂਦੀ ਹੈ ਤੇ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ। ਤਾਂ ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਸਣੇ ਉਸਦੇ ਸਾਥੀ ਜਿਹੜੇ ਨੇ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਏ ਗਏ ਤੇ ਇਸ ਬਾਬਤ ਐਸਐਸਪੀ ਬਠਿੰਡਾ ਦੇ ਵੱਲੋਂ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਾਂ ਪ੍ਰੈਸ ਕਾਨਫਰੰਸ ਦੌਰਾਨ ਵੱਡੇ ਖੁਲਾਸੇ ਹੋਏ ਨੇ। ਤਾਂ ਦੱਸਿਆ ਗਿਆ ਕਿ ਅਸ਼ਲੀਲ ਕੰਟੈਂਟ ਹੀ ਇਸ ਭਾਬੀ ਕਮਲ ਕੌਰ ਦੇ ਕਤਲ ਦੀ ਵਜ੍ਹਾ ਬਣੀ ਹੈ। ਪ੍ਰਮੋਸ਼ਨ ਕਰਵਾਉਣ ਦੇ ਲਈ ਭਾਬੀ ਕਮਲ ਕੌਰ ਨੂੰ ਘਰੋਂ ਬੁਲਾ ਕੇ ਪਾਰਕਿੰਗ ਦੇ ਵਿੱਚ ਕਤਲ ਕਰ ਦਿੱਤਾ ਗਿਆ। ਤੇ ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਦਾ ਅਗਲਾ ਟਾਰਗੇਟ Deepika Luthra ਸੀ। ਤਾਂ ਦੱਸ ਦਈਏ ਕਿ ਇਹ ਵੱਡੇ ਖੁਲਾਸੇ ਐਸਐਸਪੀ ਬਠਿੰਡਾ ਦੇ ਵੱਲੋਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੇ ਗਏ ਨੇ। ਤਾਂ ਬੀਤੇ ਦਿਨੀ ਬਠਿੰਡਾ ਦੇ ਵਿੱਚ ਪਾਰਕਿੰਗ ਦੇ ਵਿੱਚੋਂ ਇੱਕ ਗੱਡੀ ਦੇ ਵਿੱਚੋਂ ਭਾਬੀ ਕਮਲ ਕੌਰ ਦੀ ਲਾਸ਼ ਮਿਲਦੀ ਹੈ। ਤਾਂ ਇਸ ਤੋਂ ਬਾਅਦ ਵੱਡੇ ਸਵਾਲ ਸਨ ਕਿ ਆਖਰ ਕਤਲ ਕਿਸ ਦੇ ਵੱਲੋਂ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਹੁੰਦੀਆਂ ਨੇ ਤੇ ਹੁਣ ਜਿਹੜੇ ਵੱਡੇ ਖੁਲਾਸੇ ਹੋਏ ਨੇ, ਜਿਸ ਦੇ ਵਿੱਚ ਐਸਐਸਪੀ ਬਠਿੰਡਾ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਿਹੜਾ ਅਸ਼ਲੀਲ ਕੰਟੈਂਟ ਹੀ ਭਾਬੀ ਕਮਲ ਕੌਰ ਦੇ ਕਤਲ ਦਾ ਕਾਰਨ ਬਣਿਆ। ਤਾਂ ਬਠਿੰਡੇ ਪਾਰਕਿੰਗ ਦੇ ਵਿੱਚ ਨਹੀਂ ਗਈ ਸੀ ਉਹ ਇਕੱਲੀ, ਇਹ ਵੀ ਕਿਹਾ ਜਾ ਰਿਹਾ। ਮਹਿਰੋਂ ਦੇ ਵੱਲੋਂ ਕਿਹਾ ਗਿਆ ਹੈ ਕਿ ਜ਼ਰੂਰੀ ਨਹੀਂ ਕਿ ਹਰ ਵਾਰ ਮਿਲ ਜਾਵੇ। ਤਾਂ ਅਗਲਾ ਟਾਰਗੇਟ ਜਿਹੜੀ ਹੈ ਉਹ Deepika Luthra ਦੱਸੀ ਜਾ ਰਹੀ ਹੈ।
ਹੁਣ ਪੰਜਾਬ 'ਚ ਜੇ ਮੈਂ ਵਿਚਰੂੰਗਾ ਨਾ, ਮੇਰੇ ਉਹ ਦੋ ਭਰਾ ਸੱਜੀਆਂ ਖੱਬੀਆਂ ਬਾਹਾਂ, ਭਾਈ ਜਸਪ੍ਰੀਤ ਸਿੰਘ ਜੀ ਤੇ ਨਿਮਰਜੀਤ ਸਿੰਘ ਜੀ, ਉਹ ਦੋਨੇ ਅਰੈਸਟ ਹੋਏ ਨੇ, ਕੇਸ ਦਰਜ ਹੋਇਆ ਵਿਆ। ਮੈਂ ਹਜੇ ਵੇਖਣਾ ਆਪਣੇ ਬਾਰੇ। ਤੇ ਜੇ ਮੈਂ ਹੁਣ ਪੰਜਾਬ 'ਚ ਵਿਚਰੂੰਗਾ, ਕਿਸੇ ਗੱਲ ਨਾਲ ਹੀ ਵਿਚਰੂੰਗਾ, ਐਂ ਪਹਿਲੋਂ ਵਾਂਗੂ ਨਹੀਂ ਵੀ ਮੈਨੂੰ ਤੁਸੀਂ ਐਂ ਤੁਰਿਆ ਫਿਰਿਆ ਵੇਖੋਗੇ।
ਜਿਨ੍ਹਾਂ ਦੀ ਵੀਡੀਓ ਸ਼ੋਅ ਹੋ ਗਈ, ਉਹਨਾਂ ਦੇ ਘਰੇ ਮੈਂ ਆਪ ਖੁਦ ਨਾਲ ਦੇ ਸਿੰਘ ਜਾਇਆ ਕਰਨਗੇ ਤੇ ਇੱਕ ਵਾਰੀ ਪਿਆਰ ਨਾਲ ਸਮਝਾ ਕੇ ਆਉਣਾ, ਇੱਕ ਵਾਰੀ ਸਿਰਫ, ਵੀ ਆਹ ਵੀਡੀਓ ਬੰਦ, ਇਹ ਕੰਮ ਨਹੀਂ ਚੱਲਣੇ ਪੰਜਾਬ ਦੇ ਵਿੱਚ। ਅਸੀਂ ਤਾਂ ਇੱਜ਼ਤ ਨਾਲ ਇੱਜ਼ਤਾਂ ਵੇਖਣੀਆਂ, ਇੱਜ਼ਤ ਨਾਲ ਰਹਿਣਾ। ਜੇ ਕਿਸੇ ਨੇ ਭੁੱਲ ਭੁਲੇਖੇ ਵੀ, ਭਾਵੇਂ ਉਹ ਸਿਕਿਉਰਿਟੀ ਦੇ ਵਿੱਚ ਹੀ ਹੋਵੇ, ਤੇ ਉਹਨੇ ਕਿਤੇ ਇਹ ਕਹਿ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ, ਡਬਲ ਮੀਨਿੰਗਾਂ ਚੱਲਣਗੇ, ਲੱਚਰਤਾ ਪੰਜਾਬ 'ਚ ਚੱਲੂਗੀ, ਪਟਾਕੇ ਵੇਖੋ ਕਿਵੇਂ ਪੈਂਦੇ ਫਿਰ। ਤੁਸੀਂ ਜੇ ਰਾਹ ਨਹੀਂ ਬਦਲ ਸਕਦੇ, ਅਸੀਂ ਵੀ ਨਹੀਂ ਬਦਲ ਸਕਦੇ। ਅਸੀਂ ਕਿਉਂ ਆਪਦੇ ਰਾਹ ਚੇਂਜ ਕਰੀਏ ਭਾਈ? ਅਸੀਂ ਆਪਣੀਆਂ ਅਣਖਾਂ ਨੂੰ ਥੱਲੇ ਨਹੀਂ ਸਿੱਟ ਸਕਦੇ।